ਸਤਿ ਸ੍ਰੀ ਅਕਾਲ ਦੋਸਤੋ, Moose wala ਚੈਨਲ ਤੇ ਹੈਗਾ ਤੁਹਾਡਾ ਸਵਾਗਤ। ਤੇ ਅੱਜ ਦੀ ਵੀਡੀਓ ਆਪਾਂ ਮਟਰਾਂ ਦੀ ਖੇਤੀ ਤੇ ਕਰਾਂਗੇ। ਤੇ ਜੇ ਤੁਸੀਂ ਵੀ ਖੇਤੀਬਾੜੀ ਧੰਦੇ ਨਾਲ ਰਿਲੇਟਡ, ਪਸ਼ੂ ਪਾਲਣ ਦੇ ਧੰਦੇ ਨਾਲ ਰਿਲੇਟਡ ਜਾਣਕਾਰੀ ਦੇਖਣੀ, ਸਾਂਝੀ ਕਰਨੀ ਪਸੰਦ ਕਰਦੇ ਹੋ, ਤਾਂ Moose wala ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਫੇਸਬੁੱਕ ਤੇ ਵੀ ਆਪਣਾ ਪੇਜ ਆ Moose wala ਤੇ YouTube ਤੇ ਵੀ Moose wala, ਹਨਾ। ਤੇ ਬਾਕੀ ਜਿਹੜੇ ਭਰਾ ਪਹਿਲਾਂ ਤੋਂ ਜੁੜੇ ਹੋਏ, ਉਹਨਾਂ ਨੂੰ ਪਤਾ ਆਪਣੇ ਚੈਨਲ ਤੇ ਕਿੱਦਾਂ ਦੀਆਂ ਵੀਡੀਓ ਆਉਂਦੀਆਂ ਨੇ ਤੇ ਕਿੱਦਾਂ ਦੀ ਜਾਣਕਾਰੀ ਆਪਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਹੈਗੀ ਦੋਸਤੋ ਆਪਣੇ ਮਟਰਾਂ ਦੀ ਫਸਲ, ਇਹ ਹੋ ਗਈ 70 ਦਿਨਾਂ ਦੀ। ਤੇ ਅੱਜ ਤੁਹਾਨੂੰ ਆਪਾਂ ਲਾਸਟ ਦੋ ਸਪਰੇਹਾਂ ਕਰ ਲਓ, ਤਿੰਨ ਕਰ ਲਓ ਦੀ ਜਾਣਕਾਰੀ ਦੇਵਾਂਗੇ, ਜਿਹਦੇ ਨਾਲ ਨਾਲੇ ਤਾਂ ਤੁਹਾਡੇ ਮਟਰਾਂ ਦੀ ਫਲਾਵਰਿੰਗ ਦੀ ਕੁਆਂਟਿਟੀ ਵੱਧ ਜਾਊਗੀ ਤੇ ਨਾਲੇ ਝਾੜ ਦੇ ਵਿੱਚ ਵਾਧਾ ਹੋਊਗਾ। ਇਹ ਸਪਰੇਹਾਂ ਕਰਨੀਆਂ ਕਦੋਂ ਨੇ? ਜਿਵੇਂ ਆਪਣਾ ਮਟਰ ਹੋ ਗਿਆ 70 ਦਿਨਾਂ ਦਾ, ਐਤਕੀ ਤਕਰੀਬਨ 10 ਕੁ ਦਿਨ ਲੇਟ ਆ ਫਲਾਵਰਿੰਗ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਠੰਡ ਜ਼ਿਆਦਾ ਪੈ ਗਈ। ਤੇ ਪਾਣੀ ਲੱਗੇ ਨੂੰ ਹੋ ਗਿਆ ਇਹਨੂੰ 8-10 ਦਿਨ ਹੋ ਗਏ ਪਾਣੀ ਲੱਗੇ ਨੂੰ। ਤੇ ਫਲਾਵਰਿੰਗ ਆ ਜਿਹੜੀ ਇੱਕ ਬੂਟੇ ਤੇ 4-4, 5-5 ਫਲਾਵਰ ਹੋ ਰਹੇ ਆ ਤੇ ਆਪਾਂ ਨੂੰ ਸਪਰੇਅ ਕਰੀ ਨੂੰ ਹੋ ਗਏ 3 ਦਿਨ। ਤੇ ਵੀਡੀਓ ਥੋੜ੍ਹੀ ਜਿਹੀ 2 ਕੁ ਦਿਨ ਲੇਟ ਆ। ਤੇ ਜਿਹੜੇ ਭਰਾਵਾਂ ਦੇ ਮਟਰ ਹੈਗੇ ਆ 70 ਦਿਨਾਂ ਦੀ ਸਟੇਜ ਤੇ ਜਾਂ ਫਲਾਵਰ ਚੱਕੀ ਜਾਂਦੇ ਆ, ਮੰਨ ਲਓ 5-4%, 10% ਫਲਾਵਰਿੰਗ ਹੋ ਗਈ, ਉਹ ਸੋਚ ਰਹੇ ਆ ਕਿਹੜੀ ਮੰਨ ਲਓ ਸਪਰੇਅ ਕਰੀਏ, ਤਾਂ ਆਪਾਂ ਤੁਹਾਨੂੰ ਸਪਰੇਅ ਦੱਸਦੇ ਹਾਂ। ਇੱਕ ਤਾਂ ਦੋਸਤੋ ਤੁਸੀਂ ਲੈਣਾ 05234 NPK। ਤੁਹਾਨੂੰ ਮੈਂ ਫੇਰ ਕਹਿਣਾ ਵੀ ਕਿਸੇ ਕੰਪਨੀ ਦੀ ਪ੍ਰਮੋਸ਼ਨ ਨਹੀਂ ਹੈਗੀ ਆਪਣੇ ਚੈਨਲ ਤੇ, ਤਾਂ ਆਪਾਂ ਕਹਿੰਦੇ ਹੁੰਦੇ ਆਈਸੀਐਲ, ਆਈਸੀਐਲ ਪ੍ਰੈਫਰ ਕਰਦੇ ਹੁੰਦੇ ਹਾਂ ਕਿਉਂਕਿ ਉਹਦੀ ਘੁਲਣਸ਼ੀਲਤਾ ਬਹੁਤ ਜ਼ਿਆਦਾ ਹੁੰਦੀ ਆ ਤੇ ਇੱਕ ਟੌਪ ਦੀ ਕੰਪਨੀ ਆ। ਤੇ ਮੈਂ ਉਦੋਂ ਪਿੱਛੇ ਵੀ ਆਪਣੇ ਚੈਨਲ ਤੇ ਪਈ ਹੈ ਵੀਡੀਓ, ਜਾ ਕੇ ਦੇਖ ਲਓ। ਆਪਾਂ ਹੋਰ ਕੰਪਨੀ ਦਾ ਲਿਆਂਦਾ ਸੀਗਾ NPK ਤੇ ਉਹ ਘੁਲਣ 'ਚ ਹੀ ਨਹੀਂ ਆਇਆ ਸੀਗਾ, ਥੱਲੇ ਇਕੱਠਾ ਹੋਈ ਗਿਆ ਸੀਗਾ। ਤੇ ਫਲਾਵਰਿੰਗ ਸਟੇਜ ਤੁਸੀਂ ਦੇਖ ਰਹੇ ਹੋ, ਇੱਧਰਲੇ ਪਾਸੇ ਸੂਰਜ ਪੈਂਦਾ, ਮੈਂ ਤੁਹਾਨੂੰ ਇੱਧਰਲੇ ਪਾਸੇ ਦਿਖਾ ਦਿੰਦਾ। ਆਹ ਦੇਖੋ, ਚਿੱਟੇ ਚਿੱਟੇ ਫੁੱਲ ਚਮਕਦੇ ਆ, ਇਹ ਫਲਾਵਰਿੰਗ ਸਟੇਜ ਆ। ਤੇ 05234 ਜੇ ਤੁਸੀਂ ਪਾਣੀ ਲਾਤਾ ਜਾਂ ਲਾਉਣਾ, ਉਹ ਆਪਦਾ ਐਡਜਸਟਮੈਂਟ ਕਰ ਲਓ। ਪਾਣੀ ਇੱਕ ਤਾਂ ਆਪਾਂ ਲਾਤਾ ਤੇ ਇੱਕ ਆਪਾਂ ਜਦੋਂ ਫਲੀਆਂ ਅੱਧੀਆਂ ਕੁ ਭਰ ਗਈਆਂ ਉਦੋਂ ਪਾਣੀ ਲਾਵਾਂਗੇ, ਠੀਕ ਆ। ਮੇਰੇ ਹਿਸਾਬ ਨਾਲ ਦੋ ਪਾਣੀ ਇਹ ਹੋਰ ਲੈ ਜੂਗਾ, ਕਿਉਂਕਿ ਇੱਕ ਤੜਾਈ ਹੈ, ਆਪਾਂ ਦੋ ਤੜਾਈਆਂ ਤੋਂ ਲਵਾਂਗੇ। ਤਾਂ 05234 ਆਈਸੀਐਲ ਦਾ ਵਰਤ ਲਿਓ ਤੁਸੀਂ, ਬਾਕੀ ਤੁਹਾਡੀ ਆਪਦੀ ਮਰਜ਼ੀ ਹੈ ਨਾ, ਆਪਾਂ ਨੂੰ ਜਿਹੜਾ ਵਧੀਆ ਲੱਗਦਾ ਆਪਾਂ ਉਹ ਦੱਸ ਦਿੰਦੇ ਹਾਂ, ਪ੍ਰਮੋਸ਼ਨ ਕੋਈ ਨਹੀਂ ਹੈਗੀ ਇਹ। ਕਿੱਲੋ ਕਿੱਲੇ ਦਾ ਤੁਸੀਂ ਲੈਣਾ 05234। ਤੇ ਮੰਨ ਲਓ ਢੋਲੀਆਂ ਆਪਾਂ ਪਾਉਣੇ ਹੁੰਦੇ ਆ, ਮੰਨ ਲਓ 120 ਤੋਂ 150 ਲੀਟਰ ਪਾਣੀ ਵਾਂਗੂ ਛੇ ਕੁ ਢੋਲੀਆਂ ਪਾਉਂਦੇ ਹੁੰਦੇ ਆਪਾਂ 20 ਲੀਟਰ ਵਾਲੇ ਪੰਪ ਤੇ। 40 ਗ੍ਰਾਮ ਲੈਣੀ ਆ ਤੁਸੀਂ 5G ਦਵਾਈ। 5G ਦੇ ਕੀ ਫਾਇਦੇ ਨੇ ਜਾਂ ਕੀ ਉਹ 'ਚ ਤੱਤ ਹੁੰਦੇ, ਉਹ ਤੇ ਵੀ ਆਪਾਂ ਡਿਟੇਲ 'ਚ ਇੱਕ ਦਿਨ ਵੀਡੀਓ ਕਰਾਂਗੇ। ਤੇ 250-300 ਗ੍ਰਾਮ ਪੈ ਜੂਗੀ ਕਿੱਲੇ ਦੀ ਉਹ। 40 ਗ੍ਰਾਮ ਤੁਸੀਂ ਲੈਣੀ ਆ 5G ਤੇ 1 ਕਿੱਲੋ ਲੈਣਾ NPK 05234। ਉਹਨਾਂ ਦੋਨਾਂ ਨੂੰ ਮਿਲਾ ਕੇ, ਠੀਕ ਆ, NPK ਪਹਿਲਾਂ ਘੋਲ ਲਿਓ, ਇੰਨਾ ਕੁ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ। ਤੇ ਬਾਕੀ ਜਿਹੜੀ 5G ਆ, ਉਹ ਤੁਸੀਂ ਪਰ ਢੋਲੀ 40 ਗ੍ਰਾਮ ਤੇ ਢੋਲੀ ਦੇ ਹਿਸਾਬ ਨਾਲ ਪਾਈ ਜਾਓ। ਇਹਨੇ ਸਪਰੇਅ ਨੇ ਕੰਮ ਕੀ ਕਰਨਾ?
ਜਿਹੜੀ 5G ਹੈ, ਉਹ 'ਚ ਵੀ ਕਾਫੀ ਤੱਤ ਹੁੰਦੇ ਨੇ ਤੇ ਉਹ ਗਰੋਥ ਪ੍ਰਮੋਟਰ ਵੀ ਆ ਤੇ ਫੁੱਲਾਂ ਦੀ ਕੁਆਂਟਿਟੀ ਵਧਾਉਣ 'ਚ ਫਸਲਾਂ ਵਾਸਤੇ ਉਹ ਸਹਾਇਕ ਹੁੰਦਾ। ਜੇ ਫੁੱਲਾਂ ਦੀ ਕੁਆਂਟਿਟੀ ਵਧੂਗੀ ਤਾਂ ਮੰਨ ਲਓ ਫਲੀਆਂ ਦੀ ਕੁਆਂਟਿਟੀ ਵਧੂ, ਫਲੀਆਂ ਦੀ ਕੁਆਂਟਿਟੀ ਵਧੂਗੀ ਤਾਂ ਆਟੋਮੈਟਿਕਲੀ ਝਾੜ ਵਧੂਗਾ। ਇਹਦੇ ਵਿੱਚ ਕਾਫੀ ਤੱਤ ਹੁੰਦੇ ਨੇ, ਜਿਵੇਂ ਜ਼ਿੰਕ, ਬੋਰਨ ਵਗੈਰਾ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ, ਤੇ ਇੱਕ ਪੇਟੈਂਟ ਪ੍ਰੋਡਕਟ ਹੈਗਾ ਗਾ ਇਹ, ਤਾਂ ਜਿਹਦੀ ਪੌਦੇ ਨੂੰ ਲੋੜ ਹੁੰਦੀ ਹੈ। ਬਹੁਤ ਵਧੀਆ ਰਿਜ਼ਲਟ ਨੇ ਮਟਰਾਂ ਦੇ। ਆਪਾਂ ਮੰਨ ਲਓ ਦੋ ਸਪਰੇਆਂ ਪਹਿਲਾਂ ਇਹਦੀਆਂ ਕਰਤੀਆਂ ਸੀਗੀਆਂ, ਜਿਵੇਂ ਆਪਾਂ 19-19 ਕੀਤਾ ਜਾਂ 13-0-45 ਕੀਤਾ ਉਦੋਂ, ਤੇ ਰੇਹ ਤਕਰੀਬਨ ਇਹਨੂੰ ਆਪਾਂ ਦੋ ਗੱਟੇ ਦਿੱਤੇ ਨੇ। ਤੇ ਹੁਣ ਇਹਦੇ ਵਿੱਚ ਆਪਾਂ ਤੀਜੀ ਕਰਤੀ 0-52-34 ਤੇ IPL ਦੀ 5G, ਠੀਕ ਆ। ਇਹਦੇ ਨਾਲ ਤੁਹਾਡਾ ਮੰਨ ਲਓ NPK ਜਿਹੜਾ 0-52-34 ਹੁੰਦਾ, ਉਹਦੇ 'ਚ 52% ਫਾਸਫੋਰਸ ਹੁੰਦੀ ਹੈ ਤੇ 34% ਹੁੰਦੀ ਹੈ ਪੋਟਾਸ। ਇਹ ਵੀ ਆਪਣੇ ਚੈਨਲ ਤੇ ਵੀਡੀਓ ਪਈ ਹੈ ਵੀ ਪੋਟਾਸ ਦਾ ਕੰਮ ਕੀ ਹੁੰਦਾ, ਜਿਹੜੇ ਤੱਤ ਹੁੰਦੇ ਆ ਜੜ੍ਹਾਂ ਰਾਹੀਂ ਉਹ ਮੰਨ ਲਓ ਫਲ ਤੱਕ ਪਹੁੰਚਾਉਣੇ, ਠੀਕ ਆ। ਪੋਟਾਸ ਜਿਹੜੀ ਆਪਣੇ ਥੱਲੇ ਪੋਟਾਸ ਪਈ ਹੁੰਦੀ ਹੈ, ਉਹ ਵੀ ਐਕਟਿਵ ਹੋ ਜਾਂਦੀ ਹੈ ਤੇ ਪੱਤਿਆਂ ਰਾਹੀਂ ਥੋੜ੍ਹੀ ਜਿਹੀ ਈਜੀ ਹੋ ਜਾਂਦੀ ਹੈ, ਠੀਕ ਹੈ। ਜੇ ਆਪਾਂ ਇਹਨੂੰ ਹੁਣ ਥੱਲੇ ਪੋਟਾਸ ਦੇਵਾਂਗੇ, ਪੱਤੇ ਮੱਚ ਸਕਦੇ ਆ, ਪਰ ਜਿਹੜੀ ਥੱਲੇ ਪੋਟਾਸ ਪਾਉਣਾ ਜਾਂ ਕੋਈ ਵੀ ਆਪਾਂ ਤੱਤ ਪਾਉਣਾ ਥੱਲੇ, ਉਹਨੂੰ ਪੌਦਾ ਮੰਨ ਲਓ 40, 50, 60% ਤੱਕ ਉਹਨੂੰ ਇਨਟੇਕ ਕਰਦਾ ਹੁੰਦਾ। ਤੇ ਜਿਹੜੇ ਆਪਾਂ NPK ਦੀ ਫਾਰਮ 'ਚ ਦਿੰਦੇ ਹੁੰਦੇ ਹਾਂ, ਘੁਲਣਸ਼ੀਲ ਤੱਤ ਆ ਜਾਂਦੇ ਜਿਹੜੇ, ਇਹਨਾਂ ਨੂੰ 90-95% ਪੌਦਾ ਪ੍ਰਾਪਤ ਕਰ ਲੈਂਦਾ। ਤਾਂ ਕਰਕੇ ਸਾਰੀਆਂ ਫਸਲਾਂ ਤੇ ਹੁਣ ਘੁਲਣਸ਼ੀਲ ਪਦਾਰਥ ਆ ਗਏ ਜਿਹੜੇ NPK ਵਗੈਰਾ ਦੋਸਤੋ, ਉਹ ਵਰਤਿਆ ਕਰੋ ਤੁਸੀਂ, ਹੈ ਨਾ। ਕੋਈ ਮਹਿੰਗੇ ਨਹੀਂ ਹੁੰਦੇ ਇਹ, 150 ਤੋਂ ਲੈ ਕੇ 200 ਦੇ ਘਰਾਂ ਵਿੱਚ ਹੁੰਦੇ ਆ ਸਾਰੇ, 13-0-45 ਤੋਂ ਲਾ ਕੇ 0-52-34, 19-19 ਤੇ 0-0-50 ਆ ਗਿਆ। ਐਂਡ ਤੇ ਆਪਾਂ 0-0-50 ਵੀ ਕਰਾਂਗੇ, ਉਹ 'ਚ ਇਕੱਲੀ ਪੋਟਾਸ ਹੁੰਦੀ ਹੈ। ਤੇ 0-52-34 ਆਪਾਂ ਕਿਉਂ ਕਿਹਾ ਹੁਣ? ਕਿਉਂਕਿ ਆਪਾਂ ਯੂਰੀਆ ਇਹ 'ਚ ਪਹਿਲਾਂ ਹੀ ਪਾਈ ਸੀਗੀ ਤੇ ਇਹਦੇ ਵਿੱਚ ਯੂਰੀਆ ਨਹੀਂ ਹੁੰਦੀ। ਤਾਂ ਯੂਰੀਆ ਨਾ ਜਿਹੜੀ ਹੁੰਦੀ ਆ, N ਦਾ ਹੁੰਦਾ ਜਿਹੜਾ ਨਾਈਟ੍ਰੋਜਨ, ਉਹ ਯੂਰੀਆ ਹੁੰਦੀ ਹੈ। ਜਦੋਂ ਯੂਰੀਆ ਆਪਾਂ ਹੁਣ ਇਹਨੂੰ ਜੇ ਉੱਤੇ ਕਰਦੇ ਤਾਂ ਥੋੜ੍ਹਾ ਜਿਹਾ ਗਰੋਥ ਵੱਲ ਨੂੰ ਵੀ ਜਾ ਵੜਦਾ। ਤਾਂ ਉਹਦੇ ਵਾਸਤੇ ਆਪਾਂ ਇਹਦੇ 'ਚ 5G ਪਾਤੀ IPL ਦੀ, ਤੇ ਫਾਸਫੋਰਸ ਤੇ ਪੋਟਾਸ ਦੋਨਾਂ ਤੱਤਾਂ ਦੀ ਫਲਾਵਰਿੰਗ ਸਟੇਜ ਤੇ ਤੇ ਫਲੀ ਵਾਲੀ ਸਟੇਜ ਤੇ ਬੂਟੇ ਨੂੰ ਲੋੜ ਹੁੰਦੀ ਆ। ਤਾਂ ਇਹ ਦੋਨੇ ਤੱਤ ਜੇ ਤੁਸੀਂ ਮਿਲਾ ਕੇ ਮੰਨ ਲਓ 5G ਤੇ NPK 0-52-34 ਕਰੋਗੇ ਤਾਂ ਤੁਹਾਡਾ ਝਾੜ ਵੀ ਵਧੂਗਾ ਤੇ ਫੁੱਲਾਂ ਦੀ ਗਿਣਤੀ ਵੀ ਵਧੂਗੀ, ਜੇ ਫੁੱਲਾਂ ਤੇ ਕਿਉਂਕਿ ਮਟਰ ਬਣਨੇ ਹੁੰਦੇ ਆ। ਤੇ ਇਦੂੰ ਦੂਜੀ ਸਪਰੇਅ ਹੈ ਜਿਹੜੀ, ਉਹ ਵੀ ਆਪਾਂ ਇਸੇ ਵੀਡੀਓ 'ਚ ਹੀ ਦੱਸ ਦਿੰਦੇ ਆ। ਆਹ ਦੇਖੋ, ਫਲ ਤੁਸੀਂ ਦੇਖ ਸਕਦੇ ਹੋਵੋਗੇ, ਥੋੜ੍ਹੀ ਇੱਧਰ ਧੁੱਪ ਪੈਂਦੀ ਨਾ ਤਾਂ ਘੱਟ ਦਿੰਦੇ ਆ। ਆਹ ਫਲਾਂ ਦੀ, ਫੁੱਲਾਂ ਦੀ ਸਟੇਜ ਆ ਗਈ। ਆਹ ਦੇਖੋ, ਆਹ ਫੁੱਲ ਕੱਢਦਾ ਆਉਂਦਾ, ਠੀਕ ਆ। ਤੇ ਇਦੂੰ ਦੂਜੀ ਸਪਰੇਅ ਜਿਹੜੀ ਆਪਾਂ ਕਰਾਂਗੇ ਮਟਰਾਂ ਦੀ ਫਸਲ ਤੇ, ਉਹ ਕਰਾਂਗੇ ਆਪਾਂ ਘੱਟੋ ਘੱਟ 10-15 ਦਿਨਾਂ ਦੇ ਵਿੱਚ ਵਿੱਚ, ਕਿਉਂਕਿ 3 ਦਿਨ ਆਪਾਂ ਨੂੰ ਇਹ ਸਪਰੇਅ ਨੂੰ ਵੀ ਕਰੀ ਨੂੰ ਹੋ ਗਏ।
ਤੇ 10 ਦਿਨਾਂ ਦੇ ਵਿੱਚ ਵਿੱਚ ਉਹ ਆਪਾਂ ਸਪਰੇਅ ਕਰਾਂਗੇ। ਉਹ ਸਪਰੇਅ ਮੰਨ ਲਓ ਨਾਲੇ ਤਾਂ ਤੁਹਾਡਾ ਜਿਵੇਂ ਆਪਾਂ ਕਹਿੰਦੇ ਹਾਂ, ਜਿਵੇਂ ਹੁਣ ਇਹ ਪੈਲਸਨ ਮਟਰ ਲਾਇਆ ਵਾ ਆਪਾਂ, ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਆਪਣੇ ਚੈਨਲ ਨਾਲ ਪਹਿਲਾਂ ਤੋਂ ਜੁੜੇ ਹੋਏ ਆ, ਤਾਂ ਇਹਦੀ ਫਲੀ ਲੰਮੀ ਹੁੰਦੀ ਹੈ ਤੇ ਵਿੱਚ ਨਾ ਫਲੀਆਂ ਖਾਲੀ ਰਹਿਣ ਲੱਗ ਜਾਂਦੀਆਂ ਨੇ। ਜਦੋਂ ਤੁਹਾਡੀ ਫਲੀ ਸਾਰੀ ਭਰੀ ਹੋਊਗੀ ਤਾਂ ਉਹਦਾ ਤੁਹਾਨੂੰ ਰੇਟ ਵੀ ਵਧੀਆ ਮਿਲੂਗਾ, ਮੰਨ ਲਓ 7-8 ਦਾਣੇ ਹੋਣਗੇ। ਤੇ ਜੇ ਮੰਨ ਲਓ ਫਲੀ ਅੱਧੀ ਕੁ ਖਾਲੀ ਪਈ ਹੁੰਦੀ, ਉਹਦਾ ਰੇਟ ਵੀ ਘੱਟ ਮਿਲਦਾ ਤੇ ਉਹਦਾ ਮੰਨ ਲਓ ਝਾੜ ਵੀ ਘੱਟ ਮਿਲਦਾ ਗਾ, ਠੀਕ ਆ। ਕਿਉਂਕਿ ਜਿਹੜੀ ਖੁਰਾਕ ਆ ਉਹ ਤਾਂ ਪ੍ਰੋਪਰ ਜੇ ਮੰਨ ਲਓ ਬੂਟਾ ਫਲੀ ਤੱਕ ਪਹੁੰਚਾਊਗਾ, ਪ੍ਰੋਪਰ 'ਚ ਤੱਤ ਹੋਣਗੇ, ਪ੍ਰੋਪਰ ਆਪਾਂ ਮੰਨ ਲਓ ਰੇਹ ਥੱਲੇ ਫਰਟੀਲਾਈਜ਼ਰ ਸਹੀ ਦਿੱਤਾ ਹੋਊਗਾ। ਆਹ ਦੋਸਤੋ ਇੰਨਾ ਕੁ ਆਪਾਂ ਟਰਾਇਲ ਕੀਤਾ ਸੀਗਾ। ਇੱਧਰ ਆਪਾਂ ਉਹ ਕੀਤੀ ਸੀਗੀ UPL ਦੀ ਹਾਈਬ੍ਰਿਸਾਈਡ ਕੀਤੀ ਸੀਗੀ, ਠੀਕ ਆ। ਆਪਣੇ ਚੈਨਲ ਤੇ ਵੀਡੀਓ ਪਈ ਹੈ, ਤਾਂ ਸਾਰੇ ਤੱਤਾਂ ਦੇ ਕੱਖਾਂ ਤੇ ਕੰਟਰੋਲ ਕਰ ਲਿਆ ਸੀ। ਤਾਂ ਇੰਨਾ ਕੁ ਥਾਂ ਰਹਿ ਗਿਆ ਸੀ, ਮੈਂ ਦੁਬਾਰੇ ਢੋਲੀ ਭਰਨ ਦੀ ਆਪਾਂ ਖੇਚਲ ਕਰੀ ਨਹੀਂ। ਤਾਂ ਆਹ ਦੇਖੋ ਇਹ 'ਚ ਗੁੱਲੀ ਡੰਡਾ ਤੇ ਉਹ ਲੁੱਖੀ ਜਿਹੀ ਕਿੰਨੀ ਹੋਈ ਆ। ਤੇ ਹਰਬੀਸਾਈਡਾਂ ਦੇ ਵੀ ਮਟਰਾਂ ਤੇ ਬਹੁਤ ਵਧੀਆ ਰਿਜ਼ਲਟ ਆਏ ਨੇ, ਉਹ ਵੀ ਆਪਣੇ ਚੈਨਲ ਤੇ ਵੀਡੀਓ ਪਈ ਆ, ਗਾਹਾਂ ਵਾਸਤੇ ਸੇਵ ਕਰਕੇ ਰੱਖ ਲਓ, ਦੇਖ ਲਓ। ਤੇ ਜਿਹੜੀ ਆਪਾਂ ਦੂਜੀ ਸਪਰੇਅ ਕਰਦੇ ਸੀ, ਜਦੋਂ ਮੰਨ ਲਓ ਫਲੀ 'ਚ ਮਟਰ ਭਰਨ ਲੱਗ ਜਾਂਦਾ, ਉਦੋਂ ਤੁਸੀਂ ਕਰਨੀ ਆ 12 5 27, ਠੀਕ ਆ। 12 5 27 ਤੇ 5G ਤਾਂ ਉਹਦੇ 'ਚ ਫੇਰ ਪਾਉਣੀ ਆ ਤੁਸੀਂ, 250 ਤੋਂ 300 ml 5G ਪਾਉਣੀ ਆ ਤੇ 12 5 27 ਕਰਨੀ ਆ। ਜੇ ਪਰ 12 5 27 ਨਹੀਂ ਮਿਲਦੀ ਤਾਂ ਮੰਨ ਲਓ ਫਾਸਫੋਰਸ ਘੱਟ ਹੋਵੇ ਜਿਹੜੇ 'ਚ, ਠੀਕ ਆ, ਨਾਈਟ੍ਰੋਜਨ ਤੇ ਪੋਟਾਸ, ਕੇ ਦਾ ਕੇ ਹੁੰਦੀ ਹੈ ਜਿਹੜੀ ਪੋਟਾਸ ਹੁੰਦੀ ਹੈ, ਪੀ ਫਾਸਫੋਰਸ ਹੁੰਦੀ ਹੈ, ਐਨ ਮਤਲਬ ਨਾਈਟ੍ਰੋਜਨ ਹੁੰਦੀ ਹੈ, ਠੀਕ ਆ। ਜਾਂ ਜੇ 12 5 27 ਤੁਹਾਨੂੰ ਨਹੀਂ ਮਿਲਦੀ, ICL ਦੀ ਵੈਸੇ ਤਾਂ ਮਿਲ ਹੀ ਜਾਊਗੀ, ਤਾਂ ਤੁਸੀਂ 13 0 45 ਵੀ ਕਰ ਸਕਦੇ ਹੋ। ਕਿਲੋ 13 0 45 ਤੇ 250 ਤੋਂ 300 ml ਜਦੋਂ ਫਲੀ 'ਚ ਦਾਣਾ ਬਣਨ ਲੱਗ ਜੇ, ਉਦੋਂ 5G ਤੁਸੀਂ ਫੇਰ ਰਿਪੀਟ ਕਰ ਦੇਣੀ ਆ। ਤਾਂ ਪਾਣੀ ਆਪਦੇ ਹਿਸਾਬ ਨਾਲ ਤੁਸੀਂ ਜਿਵੇਂ ਇੱਕ ਤਲਾਈ ਲੈ ਕੇ ਵਾਹਣਾਂ ਦਾ ਅੱਡੋ ਅੱਡ ਹਿਸਾਬ ਆ, ਕਿਸੇ ਮਟਰਾਂ ਦੀ ਫਸਲ ਆ, ਕਿਸੇ ਵਾਹਣਾਂ 'ਚ। ਹੁਣ ਆਪਣੇ ਇਹਦੇ 'ਚ ਤਿੰਨ ਪਾਣੀ ਲੱਗੇ ਨੇ। ਪਹਿਲਾ ਪਾਣੀ ਜਦੋਂ ਆਪਾਂ ਉਗਾਉਣ ਵਾਸਤੇ ਲਾਉਣੇ, ਦੋ ਪਾਣੀ ਉਦੋਂ ਬਾਅਦ 'ਚ ਲੱਗੇ ਨੇ, ਠੀਕ ਆ, ਤੇ ਦੋ ਗੱਟੇ ਯੂਰੀਆ ਪਏ ਨੇ। ਪਾਣੀ ਆਪਦੇ ਹਿਸਾਬ ਨਾਲ ਲਾਉਣਾ ਤੁਸੀਂ, ਠੀਕ ਆ, ਉਹ ਦੇਖ ਲੈਣਾ। ਤੇ ਉਹ ਸਪਰੇਅ ਨਾਲ ਵੀ ਮੰਨ ਲਓ ਤੁਹਾਡੇ ਪ੍ਰੋਪਰ ਦਾਣੇ ਬਣਨਗੇ, ਫਲੀ ਪ੍ਰੋਪਰ ਭਰੂਗੀ, ਠੀਕ ਆ। ਬਾਕੀ ਜੇ ਕਿਸੇ ਬੰਦੇ ਦਾ ਹੋਰ ਕੋਈ ਐਕਸਪੀਰੀਅੰਸ ਆ, ਮੰਨ ਲਓ ਪ੍ਰੋਡਕਟ ਬਹੁਤ ਆਉਂਦੇ ਨੇ ਤੇ ਕਈ ਪ੍ਰੋਡਕਟ ਆਉਂਦੇ ਨੇ, ਜਿਵੇਂ ਗੋਦਰੇਜ ਦੀ ਵੀ ਦਵਾਈ ਆਉਂਦੀ ਹੈ ਇੱਕ, ਹੋਰ ਕਈ ਪ੍ਰੋਡਕਟ ਆਉਂਦੇ ਨੇ। ਮੰਨ ਲਓ ਮੇਨ ਜਿਹੜਾ ਆਪਾਂ ਫੋਕਸ ਕਰਦੇ ਹੁੰਦੇ ਹਾਂ, ਜਿਹੜੇ ਆਪਾਂ ਵਰਤੇ ਹੋਏ, ਜਿਵੇਂ ਤੇ ਆਪਾਂ ਇੱਕ ਵਾਰ ਸਪਰੇਅ ਬਾਇਓਵੀਟਾ ਦੀ ਵੀ ਕਰੀ ਸੀ ਜਿਹਦੇ ਗਰੋਥ ਸਟੇਜ ਤੇ ਸੀਗਾ। ਤੇ ਆਪਾਂ ਬਸ ਇਹ ਨਾਲ ਇੱਕ ਔਰਗੈਨਿਕ ਪ੍ਰੋਡਕਟ ਆ ਗਿਆ ਜਿਹੜਾ ਤੁਹਾਨੂੰ ਆਪਾਂ ਦੱਸ ਦਈਏ ਦੋਸਤੋ, ਜਿਹੜਾ 5G IPL ਦੀ ਇੱਕ ਔਰਗੈਨਿਕ ਪ੍ਰੋਡਕਟ ਹੈ। ਜਿਹੜੇ ਔਰਗੈਨਿਕ ਰੱਖਦੇ ਆ ਸਬਜ਼ੀਆਂ, ਉਹ ਵੀ ਉਹਨੂੰ ਕਰ ਸਕਦੇ ਨੇ। ਮੰਨ ਲਓ ਇਹ 'ਚ ਨੈਚੁਰਲ ਚੀਜ਼ਾਂ ਹੀ ਨੇ, ਠੀਕ ਹੈ। ਜਿਹੜਾ ਬਾਇਓਵੀਟਾ ਹੁੰਦਾ, ਉਹ 'ਚ ਸੀਵੀਡ ਹੁੰਦਾ, ਉਹ ਵੀ ਗਰੋਥ ਵਾਸਤੇ ਹੁੰਦਾ। ਤਾਂ ਇਹ ਤੁਸੀਂ ਸਪਰੇਹਾਂ, ਦੋ ਸਪਰੇਹਾਂ ਕਰ ਦੋਗੇ ਤੇ ਤੁਹਾਡੇ ਝਾੜ 'ਚ ਵੀ ਵਾਧਾ ਹੋਊਗਾ ਤੇ ਨੰਬਰ ਆਫ ਫਰੂਟਸ, ਜਿਵੇਂ ਆਪਾਂ ਕਹਿੰਦੇ ਫਲੀਆਂ ਦੀ ਗਿਣਤੀ ਵਧੂਗੀ ਤੇ ਫਲੀਆਂ ਪ੍ਰੋਪਰ ਭਰਨਗੀਆਂ, ਠੀਕ ਹੈ। ਬਾਕੀ ਜੇ ਤੁਹਾਡੇ ਕੋਲ ਕੋਈ ਹੋਰ ਚੰਗਾ ਐਕਸਪੀਰੀਅੰਸ ਹੈਗਾ ਤਾਂ ਤੁਸੀਂ ਆਪਣੇ ਚੈਨਲ ਤੇ ਕਮੈਂਟ ਕਰਕੇ ਕਿਸਾਨ ਵੀਰਾਂ ਨਾਲ ਮੰਨ ਲਓ ਸਾਂਝਾ ਕਰ ਸਕਦੇ ਹੋ। ਤੇ ਵੈਸੇ ਤਾਂ ਇਹਨੂੰ ਸੁੰਡੀ ਦੀ ਦਿੱਕਤ ਘੱਟ ਆਉਂਦੀ ਹੁੰਦੀ ਆ ਦੋਸਤੋ, ਤਾਂ ਇੱਕ ਵੀਡੀਓ ਤੇ ਆਪਾਂ ਵੀ ਕਵਰ ਕਰ ਲਈਏ। ਤਾਂ ਤੁਸੀਂ ਮੰਨ ਲਓ ਸੁੰਡੀ ਦੇ ਵਿੱਚ ਜੇ ਪਾਉਣੀ ਆ, ਠੀਕ ਆ, ਜਿਵੇਂ ਹੁਣ ਟੈਂਪਰੇਚਰ ਵਧਣਾ ਸਟਾਰਟ ਹੋ ਗਿਆ, ਜਿਵੇਂ ਅੱਜ ਤੇ ਕੱਲ੍ਹ ਸਾਡੇ ਚੰਗੀ ਧੁੱਪ ਸੀਗੀ ਪਿੰਡ 'ਚ, ਪਿੰਡ ਮੂਸੇ ਦੀ ਗੱਲ ਕਰਦਾ ਮੈਂ, ਹੋ ਸਕਦਾ ਕਿਤੇ ਧੁੰਦ ਵੀ ਹੋਵੇ, ਤਾਂ ਹੋ ਸਕਦਾ ਵੀ ਸੁੰਡੀ ਦਾ ਮਾੜਾ ਮੋਟਾ ਅਟੈਕ ਆ ਜਾਏ, ਤਾਂ ਉਹਦੇ ਵਾਸਤੇ ਜਿਹੜੀ ਆਪਾਂ ਪ੍ਰੋਕਲੇਮ ਦੇ ਨਾਂ ਨਾਲ ਐਮੈਂਜੋਵੈਟਨ 5% ਕਹਿੰਦੇ ਆ, ਪ੍ਰੋਕਲੇਮ ਦੇ ਨਾਂ ਨਾਲ ਕਿਸਾਨ ਵੀ ਜਾਣਦੇ ਆ, ਤਾਂ 80 ਕੁ ਗ੍ਰਾਮ ਤੁਸੀਂ ਉਹ ਵੀ ਵਿੱਚ ਪਾ ਸਕਦੇ ਹੋ ਸੇਫਟੀ ਤੋਂ। ਤੇ ਬਾਕੀ ਜੇ ਕਿਤੇ ਕੋਈ ਮਾੜਾ ਮੋਟਾ ਫੰਗਸ ਦਾ ਅਟੈਕ ਲੱਗਦਾ ਤੇ ਇਹ 'ਚ ਫੰਗੀਸਾਈਡ ਵੀ ਪਾ ਸਕਦੇ ਹੋ ਤੁਸੀਂ। ਆਹ ਹੁਣ ਵਾਲੀ ਦਵਾਈ 'ਚ ਜਿਹੜੀ 05234 ਤੇ 5G ਕਰਨੀ ਹੈ ਤੁਸੀਂ, ਇਹ ਸਪਰੇਹਾਂ ਕਰ ਦਿਓ ਦੋਸਤੋ। ਤੇ ਆਹ ਆਪਣੇ ਮਟਰਾਂ ਦੀ ਸਟੇਜ ਹੈਗੀ। ਦੋਨੇ ਸਪਰੇਹਾਂ ਤੁਹਾਡੇ ਝਾੜ 'ਚ ਵਾਧਾ ਕਰਨੀਆਂ, ਨੰਬਰ ਆਫ ਫਰੂਟਸ 'ਚ ਵਾਧਾ ਕਰਨੀਆਂ, ਫੁੱਲਾਂ ਦੀ ਗਿਣਤੀ ਵਧੂ ਤਾਂ ਫਰੂਟ ਆਟੋਮੈਟਿਕਲੀ ਵਧਣਗੇ। ਤੇ ਤੁਹਾਨੂੰ ਦੋਨੇ ਸਪਰੇਹਾਂ ਦੱਸਤੀਆਂ, ਜਿਹੜੀ ਫਲਾਵਰਿੰਗ ਸਟੇਜ ਤੇ ਕਰਨੀ ਆ, ਜਦੋਂ ਫਲਾਵਰਿੰਗ ਸਟੇਜ ਸਟਾਰਟ ਹੁੰਦੀ ਹੈ, ਤੇ ਜਦੋਂ ਫਲੀ ਭਰਨੀ ਸਟਾਰਟ ਹੁੰਦੀ ਹੈ ਉਦੋਂ ਜਿਹੜੀ ਕਰਨੀ ਆ। ਇਹ ਦੋ ਦਵਾਈਆਂ ਤੁਹਾਡੇ ਮਟਰਾਂ ਦੇ ਝਾੜ 'ਚ ਜ਼ਰੂਰ ਵਾਧਾ ਕਰਨਗੀਆਂ। ਆਪਾਂ ਇਹ ਦਵਾਈਆਂ ਤਾਂ ਪ੍ਰੈਫਰ ਕਰਦੇ ਹਾਂ ਕਿਉਂਕਿ ਇਹ ਆਪਾਂ ਕਰਦੇ ਵੀ ਹਾਂ ਤੇ ਆਪਾਂ ਅਜਮਾਈਆਂ ਹੋਈਆਂ ਵੀ ਨੇ, ਠੀਕ ਆ। ਨਵੇਂ ਪ੍ਰੋਡਕਟ ਆਈ ਜਾਂਦੇ ਆ, ਜਦੋਂ ਉਹ ਮੰਨ ਲਓ ਵਰਤਾਂਗੇ ਆਪਾਂ, ਤੁਹਾਨੂੰ ਉਹਨਾਂ ਦੀ ਵੀ ਰਾਏ ਦੇ ਦਾਂਗੇ। ਬਾਕੀ NPK ਦੇ ਰਿਜ਼ਲਟ ਤਾਂ ਸਾਰਿਆਂ ਨੂੰ ਪਤਾ ਹੀ ਹੈ, NPK ਦੇ ਵੀ ਰਿਜ਼ਲਟ ਚੰਗੇ ਹੁੰਦੇ ਨੇ। ਤੇ ਬਾਕੀ ਕਮੈਂਟ ਕਰਕੇ ਦੱਸੋ ਤੁਹਾਡੇ ਮਟਰਾਂ ਦਾ ਰੇਟ ਕੀ ਚੱਲੀ ਜਾਂਦਾ। ਆਪਣੇ ਹੁਣ ਜਿਹੜਾ ਮੰਡੀ ਦਾ ਰੇਟ ਆ ਉਹ 20-25 ਕੁ ਰੁਪਏ ਚੱਲਦਾ ਹਜੇ ਤਾਂ ਮਟਰਾਂ ਦਾ, ਦੇਖੋ ਅੱਗੇ ਕੀ ਬਣਦਾ। ਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਬਾਕੀ ਜੇ ਕੁਛ ਪੁੱਛਣਾ ਤਾਂ ਜਿੰਨੀ ਕੁ ਆਪਣੇ ਕੋਲ ਨੌਲੇਜ ਆਪਾਂ ਦੇਣ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇ ਕਿਸੇ ਨੇ ਕੋਈ ਰਾਏ ਦੇਣੀ, ਆਪਦੀ ਸੁਝਾਅ ਦੇਣਾ ਦੇਖਣ ਵਾਲੇ ਕਿਸਾਨ ਵੀਰਾਂ ਨੂੰ, ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਸੁਝਾਅ ਦੇ ਸਕਦੇ ਨੇ।